ਮੈਂ ਕਿਹਾ, ਭਲਿਆ ਤੈਨੂੰ ਤੇਰਾ ਵੱਡਾ ਯਾਦ ਨਹੀਂ ਆਇਆ? ਤੂੰ ਕਿਹਾ ਮੈਂ ਮਜ਼ਹਬੀ ਆ, ਤੇ ਮਜ਼ਹਬੀ ਦਾ ਆਖਰੀ ਅਰਥ ਕੀ ਹੈ? ਮਜ਼ਹਬੀ। ਹਾਹੇ ਦੇ ਨਾਲ ਪੂਰਾ ਪਾਠ ਅਸੀਂ ਅੱਖਰ ਕੱਟਣੇ ਸ਼ੁਰੂ ਕਰਤੇ। ਜਪਜੀ ਸਾਹਿਬ ਵੀ ਅਠੱਤੀ ਪੌੜੀਆਂ ਪੰਜ ਪੜ੍ਹਤੀਆਂ, ਸਹਿਜ ਪਾਠ ਵੀ ਚਲੇ ਗਏ, ਅਖੰਡ ਪਾਠ ਵੀ, ਹੁਣ ਸੁਖਮਨੀ ਸਾਹਿਬ ਆ। ਵੇਖੋ ਕਿੰਨਾ ਚਿਰ। ਜੈਕਾਰਾ ਸੀ ਗੁਰਬਰ ਅਕਾਲ, ਸਤਿ ਸ੍ਰੀ ਅਕਾਲ, ਤੇ ਕਿੰਨਾ ਕੁ ਰਹਿ ਗਿਆ? ਸਤਿ ਸ੍ਰੀ ਅਕਾਲ। ਇਦਾਂ ਹੀ ਹੈ ਨਾ ਭੈਣਾ, ਸਤਿ ਸ੍ਰੀ ਅਕਾਲ ਹੀ ਕਹਿੰਦੇ ਸਾਰੇ, ਕੋਈ ਅਰਥ ਨਹੀਂ ਉਹਦਾ, ਕੱਟਤਾ, ਡੰਡ ਲਾਤੀ ਉਹਦੀ। ਇਦਾਂ ਹੀ ਮਜ਼ਹਬੀ ਸਿੱਖ, ਉਹਨੂੰ ਕੀ ਬਣਾਤਾ? ਮਜ਼ਹਬੀ। ਹਾਹਾ ਕੱਢਤਾ ਵਿੱਚੋਂ, ਸਾਰਾ ਅਰਥ ਹਾਹੇ ਤੇ ਹੈ ਮਜ਼ਹਬੀ। ਜਿਹੜੇ ਮਰ ਤੇ ਜਾਂਦੇ ਸੀ, ਕੱਟ ਤੇ ਜਾਂਦੇ ਸੀ, ਆਰਿਆਂ ਤੇ ਚੜ੍ਹ ਜਾਂਦੇ ਸੀ, ਦੇਗਾਂ ਤੇ ਕੱਢ ਜਾਂਦੇ ਸੀ, ਪਰ ਗੁਰੂ ਦੀ ਸਿੱਖੀ ਨਹੀਂ ਛੱਡਦੇ। ਜਦੋਂ ਉਹਨੂੰ ਇਹ ਲੈਕਚਰ ਮੈਂ ਕੀਤਾ, ਉਹ ਇੱਕ ਵਾਰੀ ਕੰਬਿਆ। ਇਹੀ ਚੀਜ਼ ਕਰਕੇ ਮਹਾਰਾਜ ਦੇ ਕੇ ਗਏ ਨਾ ਸਾਨੂੰ ਆਹ ਸਟੇਜ। ਖੂਨ ਖੌਲਦਾ ਹੈ, ਸੰਗਤ ਜੈਸੀ ਰੰਗਤ। ਮੈਂ ਕਿਹਾ ਕੀ ਹੋਇਆ ਜੀ? ਕਹਿੰਦੇ ਬਾਬਾ ਜੀ ਕੀ ਬੋਲਤਾ ਤੁਸੀਂ? ਮੈਂ ਕਿਹਾ ਤੁਹਾਡੇ ਵੱਡਿਆਂ ਦਾ ਇਤਿਹਾਸ। ਤਾਂ ਮਾਰੇ ਕਹਿੰਦੇ ਮੈਂ ਵਾਅਦਾ ਕੀਤਾ ਸੀ ਜਿੱਦਣ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊ ਤਵੈ। ਅੱਜ ਮੈਂ ਵਾਅਦਾ ਪੂਰਾ ਕਰ ਚੱਲਿਆ ਜੇ।